ਸਤਿ ਸ਼੍ਰੀ ਅਕਾਲ ਜੀ, ਕੈਨੇਡਾ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਪ੍ਰਧਾਨ ਮੰਤਰੀ ਟਰੂਡੋ ਵੱਲੋਂ ਹਾਊਸਿੰਗ ਸੰਬੰਧੀ ਅਹਿਮ ਘੋਸ਼ਣਾ, ਸਰਕਾਰ ਰੈਂਟਲ ਹਾਊਸਿੰਗ ਯੋਜਨਾ ਲਈ ਦੋ ਬਿਲੀਅਨ ਡਾਲਰ ਕਰੇਗੀ ਪ੍ਰਦਾਨ। ਪੀਲ ਪੁਲਿਸ ਨੇ ਭਾਰਤੀ ਮੂਲ ਦਾ ਨੌਜਵਾਨ ਕੀਤਾ ਗ੍ਰਿਫਤਾਰ, ਕਾਰੋਬਾਰੀ ਮਾਲਕ ਨੂੰ ਧਮਕੀ ਦੇਣ ਦੇ ਲੱਗੇ ਦੋਸ਼। ਵਿਨੀਪੈਗ ਦੇ ਡਰਾਈਵਰਾਂ ਤੇ ਸਰਕਾਰ ਦਾ ਸ਼ਿਕੰਜਾ, ਪਾਰਕਿੰਗ ਟਿਕਟਾਂ ਦੀ ਅਦਾਇਗੀ ਨਾ ਕਰਨ ਵਾਲੇ ਮੁਸੀਬਤ ਵਿੱਚ। ਪੰਦਰਾਂ ਮਾਰਚ ਤੱਕ ਬੰਦ ਹੋ ਜਾਵੇਗਾ ਬੈਟਰ ਲਿਵਿੰਗ ਸੈਂਟਰ, ਲੋਕਾਂ ਨੂੰ ਹੋਰ ਆਸਰਾ ਲੱਭਣ ਲਈ ਦਿੱਤੀ ਸਲਾਹ। ਤੇ ਹੁਣ ਖਬਰਾਂ ਵਿਸਥਾਰ ਨਾਲ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਬ੍ਰਿਟਿਸ਼ ਕੋਲੰਬੀਆ ਪ੍ਰੋਵਿੰਸ ਦੀ ਹਾਊਸਿੰਗ ਨੂੰ ਲੈ ਕੇ ਘੋਸ਼ਣਾ ਕੀਤੀ ਹੈ। ਫੈਡਰਲ ਸਰਕਾਰ ਬ੍ਰਿਟਿਸ਼ ਕੋਲੰਬੀਆ ਦੀ ਰੈਂਟਲ ਹਾਊਸਿੰਗ ਯੋਜਨਾ ਲਈ ਦੋ ਬਿਲੀਅਨ ਡਾਲਰ ਹੋਰ ਵਿੱਤੀ ਸਹਾਇਤਾ ਪ੍ਰਦਾਨ ਕਰੇਗੀ। ਪ੍ਰਧਾਨ ਮੰਤਰੀ ਨੇ ਵੈਨਕੂਵਰ ਵਿੱਚ ਮੀਡੀਆ ਨੂੰ ਸੰਬੋਧਿਤ ਕਰਦੇ ਹੋਏ ਬ੍ਰਿਟਿਸ਼ ਕੋਲੰਬੀਆ ਲਈ ਦੋ ਬਿਲੀਅਨ ਡਾਲਰ ਤੱਕ ਫੈਡਰਲ ਫਾਈਨੈਂਸਿੰਗ ਦੀ ਘੋਸ਼ਣਾ ਕੀਤੀ, ਤਾਂ ਜੋ ਪ੍ਰੋਵਿੰਸ ਦੇ ਹਾਲ ਹੀ ਵਿੱਚ ਘੋਸ਼ਿਤ B C ਬਿਲਡਸ ਪ੍ਰੋਗਰਾਮ ਦੁਆਰਾ ਨਵੇਂ ਕਿਰਾਏ ਦੇ ਮਕਾਨਾਂ ਦੇ ਨਿਰਮਾਣ ਨੂੰ ਉਤਸ਼ਾਹਿਤ ਕੀਤਾ ਜਾ ਸਕੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਫੰਡਾਂ ਦਾ ਐਲਾਨ ਕੀਤਾ। ਵੈਨਕੂਵਰ ਵਿੱਚ ਕੀਤੀ ਗਈ ਇਸ ਘੋਸ਼ਣਾ ਦੌਰਾਨ B C ਦੇ ਪ੍ਰੀਮੀਅਰ ਡੇਵਿਡ ਏਬੀ ਅਤੇ ਵੈਨਕੂਵਰ ਦੇ ਮੇਅਰ ਕੇਨ ਸਿਮ ਵੀ ਮੌਜੂਦ ਸਨ। ਟਰੂਡੋ ਨੇ ਪ੍ਰੋਵਿੰਸ਼ੀਅਲ ਹਾਊਸਿੰਗ ਪਲਾਨ ਨੂੰ ਅਭਿਲਾਸ਼ੀ ਅਤੇ ਬੁਨਿਆਦੀ ਤੌਰ ਤੇ ਵਿਵਹਾਰਿਕ ਦੱਸਦਿਆਂ ਕਿਹਾ ਕਿ ਫੈਡਰਲ ਫਾਈਨੈਂਸਿੰਗ ਹੋਰ ਅੱਠ ਹਜ਼ਾਰ ਤੋਂ ਦਸ ਹਜ਼ਾਰ ਨਵੇਂ ਘਰ ਬਣਾਉਣ ਵਿੱਚ ਮਦਦ ਕਰੇਗੀ। ਪ੍ਰੋਵਿੰਸ B C ਬਿਲਡਸ ਪ੍ਰੋਗਰਾਮ ਦੇ ਅਧੀਨ ਕਿਰਾਏ ਦੇ ਘਰ ਬਣਾਉਣ ਲਈ ਸਾਢੇ ਨੌਂ ਸੌ ਮਿਲੀਅਨ ਡਾਲਰ ਨਿਵੇਸ਼ ਦੀ ਵੀ ਵਚਨਬੱਧਤਾ ਕਰ ਰਿਹਾ ਹੈ, ਜਿਸ ਦਾ ਉਦੇਸ਼ ਬਿਲਡਿੰਗ ਲਾਗਤਾਂ ਨੂੰ ਘਟਾਉਣਾ, ਵਿਕਾਸ ਪ੍ਰਕਿਰਿਆ ਨੂੰ ਤੇਜ਼ ਕਰਨਾ ਅਤੇ ਘੱਟ ਕੀਮਤ ਵਾਲੀ ਜ਼ਮੀਨ, ਵਿੱਤ ਅਤੇ ਗ੍ਰਾਂਟਾਂ ਦੀ ਪੇਸ਼ਕਸ਼ ਕਰਨਾ ਹੈ। ਸੂਬੇ ਨੇ ਹੁਣ ਤੱਕ ਸੰਭਾਵਿਤ ਉਸਾਰੀ ਲਈ ਵੀਹ ਥਾਵਾਂ ਦੀ ਪਛਾਣ ਕੀਤੀ ਹੈ। ਨਵੇਂ ਘਰ ਪਰਿਵਾਰਾਂ ਨੂੰ ਉਹਨਾਂ ਦੀ ਆਮਦਨ ਦੇ ਆਧਾਰ ਤੇ ਕਮਿਊਨਿਟੀ ਦਰ ਕਮਿਊਨਿਟੀ ਆਧਾਰ ਤੇ ਉਪਲਬਧ ਹੋਣਗੇ। ਪ੍ਰੋਵਿੰਸ ਦਾ ਕਹਿਣਾ ਹੈ ਕਿ ਇੱਕ ਟੀਮ ਬਾਰਾਂ ਤੋਂ ਅਠਾਰਾਂ ਮਹੀਨਿਆਂ ਵਿੱਚ ਪ੍ਰੋਜੈਕਟਾਂ ਨੂੰ ਪੂਰਾ ਕਰਨ ਲਈ ਪ੍ਰਵਾਨਗੀਆਂ ਨੂੰ ਸੁਚਾਰੂ ਬਣਾਉਣ ਵਿੱਚ ਮਦਦ ਕਰੇਗੀ।
Solving the housing crisis is a complex problem, and it won't be solved by simplistic slogans or buzzwords. Canadians need thoughtful solutions coming from every order of government, from builders, and from partners of every kind. And they need these solutions urgently. That's what our governments are focused on. We're bringing partners together to get it done. And this brings me to the truly extraordinary leadership of this B C government, which is why we're here today.
Last week, Premier Eby announced an ambitious and fundamentally practical new housing program that is going to turn underused public and nonprofit land into affordable rental housing for the middle class. They've started with over twenty different sites where they will take parking lots, underused land around healthcare facilities, potential buildings on top of daycares, and work with partners to build apartments that meet the needs of middle-class Canadians and their families. Part of that is working hand in hand with First Nations, but let's remember that these won't be your typical tiny one-bedroom units that have been popping up across downtowns across the country. These will be units of all sizes, including up to three or four bedrooms, the kind of places where families can grow and they can call home. And they'll be made available to families based on their income on a community-by-community basis, truly targeted for the middle class. This is a demonstration of how you build homes for people to live in, not just to pad investor portfolios.
ਜ਼ਿਕਰਯੋਗ ਹੈ ਕਿ B C ਬਿਲਡਸ ਪ੍ਰੋਗਰਾਮ ਦਾ ਉਦੇਸ਼ ਪੂਰੇ ਬ੍ਰਿਟਿਸ਼ ਕੋਲੰਬੀਆ ਵਿੱਚ ਜਨਤਕ ਅਤੇ ਅਣਵਰਤੀ ਜ਼ਮੀਨ ਤੇ ਹਜ਼ਾਰਾਂ ਕਿਫਾਇਤੀ ਕਿਰਾਏ ਦੇ ਘਰ ਬਣਾਉਣਾ ਹੈ। ਇਸ ਦੀ ਘੋਸ਼ਣਾ ਇਸ ਸਾਲ ਤੇਰਾਂ ਫਰਵਰੀ ਨੂੰ ਸੂਬਾਈ ਸਰਕਾਰ ਵੱਲੋਂ ਕੀਤੀ ਗਈ ਸੀ। ਬੀਤੇ ਦਿਨੀ ਰਾਸ਼ਟਰੀ ਰੱਖਿਆ ਮੰਤਰੀ ਨੇ ਯੂਕਰੇਨ ਦੀ ਸਹਾਇਤਾ ਲਈ ਅੱਠ ਸੌ ਡਰੋਨ ਦਾਨ ਕਰਨ ਦਾ ਐਲਾਨ ਕੀਤਾ ਸੀ ਤੇ ਹੁਣ ਫੈਡਰਲ ਨਿਆਂ ਮੰਤਰੀ ਆਰਿਫ ਵਿਰਾਨੀ ਨੇ ਯੂਕਰੇਨੀ ਨਾਗਰਿਕਾਂ ਲਈ ਅਹਿਮ ਘੋਸ਼ਣਾ ਕੀਤੀ ਹੈ। ਕੈਨੇਡਾ ਵਿੱਚ ਸ਼ਰਨ ਲੈਣ ਵਾਲੇ ਯੂਕਰੇਨੀ ਨਾਗਰਿਕਾਂ ਲਈ ਕਾਨੂੰਨੀ ਸੇਵਾਵਾਂ ਤੱਕ ਪਹੁੰਚ ਵਿੱਚ ਸਹਾਇਤਾ ਕਰਨ ਲਈ ਤਿੰਨ ਸਾਲਾਂ ਵਿੱਚ ਪ੍ਰਦਾਨ ਕੀਤੇ ਜਾਣ ਵਾਲੇ ਫੰਡ ਵਿੱਚ ਚਾਰ ਲੱਖ ਪਚੱਤਰ ਹਜ਼ਾਰ ਡਾਲਰ ਤੋਂ ਵੱਧ ਦੇਣ ਦੀ ਘੋਸ਼ਣਾ ਕੀਤੀ ਗਈ। ਇਹ ਐਲਾਨ ਟੋਰਾਂਟੋ ਵਿੱਚ ਕੀਤਾ ਗਿਆ ਹੈ। ਟੋਰਾਂਟੋ ਨਿਊਜ਼ ਕਾਨਫਰੰਸ ਵਿੱਚ ਫੈਡਰਲ ਨਿਆਂ ਮੰਤਰੀ ਆਰਿਫ ਵਿਰਾਨੀ ਨੇ ਕੈਨੇਡਾ ਵਿੱਚ ਸ਼ਰਨ ਲੈਣ ਵਾਲੇ ਯੂਕਰੇਨੀ ਨਾਗਰਿਕਾਂ ਲਈ ਕਾਨੂੰਨੀ ਸੇਵਾਵਾਂ ਤੱਕ ਪਹੁੰਚ ਵਿੱਚ ਸਹਾਇਤਾ ਕਰਨ ਲਈ ਤਿੰਨ ਸਾਲਾਂ ਵਿੱਚ ਪ੍ਰਦਾਨ ਕੀਤੇ ਜਾਣ ਵਾਲੇ ਫੰਡ ਵਿੱਚ ਚਾਰ ਲੱਖ ਪਚੱਤਰ ਹਜ਼ਾਰ ਡਾਲਰ ਤੋਂ ਵੱਧ ਦੀ ਘੋਸ਼ਣਾ ਕੀਤੀ। ਨਿਆਂ ਤੱਕ ਪਹੁੰਚ ਕੈਨੇਡੀਅਨ ਨਿਆਂ ਪ੍ਰਣਾਲੀ ਦਾ ਇੱਕ ਬੁਨਿਆਦੀ ਮੁੱਲ ਏ ਅਤੇ ਇੱਕ ਨਿਰਪੱਖ ਸਮਾਜ ਦਾ ਇੱਕ ਅਨਿੱਖੜਵਾਂ ਅੰਗ ਏ ਜੋ ਕਾਨੂੰਨ ਦੇ ਸ਼ਾਸਨ ਦਾ ਆਦਰ ਕਰਦਾ ਏ। ਸ਼ਾਂਤੀ, ਜਮਹੂਰੀਅਤ ਅਤੇ ਮਨੁੱਖੀ ਅਧਿਕਾਰਾਂ ਦੀਆਂ ਕਦਰਾਂ ਕੀਮਤਾਂ ਨੂੰ ਕਾਇਮ ਰੱਖਣ ਲਈ ਵਚਨਬੱਧ ਕੈਨੇਡਾ ਸਰਕਾਰ ਨਿਆਂ ਅਤੇ ਕਾਨੂੰਨੀ ਸੇਵਾਵਾਂ ਤੱਕ ਨਿਰਪੱਖ ਅਤੇ ਬਰਾਬਰ ਪਹੁੰਚ ਕਰਨ ਲਈ ਸਹਿਯੋਗੀ ਪਹੁੰਚਾਂ ਦਾ ਸਮਰਥਨ ਕਰਦੀ ਏ। ਇਹ ਫੰਡਿੰਗ ਸਟਾਫ ਅਤੇ ਵਕੀਲਾਂ ਲਈ ਸੱਭਿਆਚਾਰਕ ਤੌਰ ਤੇ ਸੰਵੇਦਨਸ਼ੀਲ ਸਰੋਤਾਂ ਅਤੇ ਸਿਖਲਾਈ ਦੇ ਵਿਕਾਸ ਵਿੱਚ ਵੀ ਸਹਾਇਤਾ ਕਰਦੀ ਏ। ਸਮੂਹਿਕ ਤੌਰ ਤੇ ਇਹ ਯਤਨ ਯੂਕਰੇਨੀਅਨਾਂ ਅਤੇ ਯੂਕਰੇਨੀ ਭਾਈਚਾਰੇ ਦੀ ਭਲਾਈ ਲਈ ਹੋਰ ਸਹਾਇਤਾ ਕਰਨ ਲਈ ਸਦਮੇ ਤੋਂ ਜਾਣੂ ਅਤੇ ਸੱਭਿਆਚਾਰਕ ਤੌਰ ਤੇ ਢੁਕਵੀਆਂ ਕਾਨੂੰਨੀ ਸੇਵਾਵਾਂ ਤੱਕ ਸਮੇਂ ਸਿਰ ਪਹੁੰਚ ਪ੍ਰਦਾਨ ਕਰਨਗੇ।
Ukraine is fighting for values that we as Canadians hold dear. We stand with Ukraine, and our government will continue to do so, even as unanimous support for that endeavor is faltering here in Canada. Under the leadership of Prime Minister Trudeau, our commitment as a government will not waver. One major consequence of Russia's aggression has been the displacement of millions of Ukrainians from their homes and from their communities. Hundreds of thousands of those persons who have fled have chosen to come here to Canada. They have been welcomed with open arms by the largest Ukrainian diaspora in the world and by millions of other non-Ukrainians right across the country. For that hospitable welcome, I say to every person in Canada who is opening their doors, Duzhe dyakuyu. Thank you very much. In Canada, we are very fortunate to have significant organizations like Pro Bono Ontario, led by Kirsty, standing with me here today. These organizations are dedicated to helping vulnerable people who need legal supports, including Ukrainians seeking refuge. Today, I am very proud to announce that over the next three years to Pro Bono Ontario for the Ukrainian Refugee Legal Relief Initiative, we will be providing more than four hundred seventy-five thousand dollars to this effort. This substantial contribution connects Ukrainians seeking refuge in Canada with lawyers who can help them with issues such as sponsorship, refugee claims, and work permit questions. Importantly, this initiative is national in scope. It brings together existing provincial pro bono organizations, volunteer lawyers, and community groups that are involved in refugee, refugee sponsorship and in settlement work. In addition to setting up and managing a national free telephone hotline, what Pro Bono Ontario will be able to do is also develop culturally sensitive resources for their staff and the volunteers who are working with Ukrainians fleeing persecution. This will help them to better understand a person's life experiences and provide the best support possible in a compassionate and culturally sensitive manner. This initiative also includes creating a web page with legal information and resources in English, en français, and also in Ukrainian to help ensure that there's broad access to reliable information.
ਜ਼ਿਕਰਯੋਗ ਹੈ ਕਿ ਪ੍ਰੋ ਬੋਨੋ ਓਨਟਾਰੀਓ ਇੱਕ ਗੈਰ ਮੁਨਾਫਾ ਸੰਸਥਾ ਹੈ ਜੋ ਓਨਟਾਰੀਓ ਦੇ ਉਹਨਾਂ ਲੋਕਾਂ ਲਈ ਰੁਕਾਵਟ ਰਹਿਤ ਕਾਨੂੰਨੀ ਸੇਵਾਵਾਂ ਪ੍ਰਦਾਨ ਕਰਨ ਲਈ ਵਚਨਬੱਧ ਹੈ ਜੋ ਕਾਨੂੰਨੀ ਸਹਾਇਤਾ ਲਈ ਯੋਗ ਨਹੀਂ ਹਨ। ਦੋ ਹਜ਼ਾਰ ਇੱਕ ਵਿੱਚ ਇਸ ਦੀ ਸਹਾਇਤਾ ਤੋਂ ਲੈ ਕੇ ਸੰਗਠਨ ਦੇ ਵਲੰਟੀਅਰ ਵਕੀਲਾਂ ਨੇ ਸੁਰੱਖਿਅਤ, ਸਿਹਤਮੰਦ ਅਤੇ ਉਤਪਾਦਕ ਜੀਵਨ ਜਿਉਣ ਲਈ ਇੱਕ ਲੱਖ ਅੱਸੀ ਹਜ਼ਾਰ ਤੋਂ ਵੱਧ ਘੱਟ ਆਮਦਨੀ ਵਾਲੇ ਓਨਟਾਰੀਓ ਵਾਸੀਆਂ ਨਾਲ ਕੰਮ ਕੀਤਾ ਹੈ।
ਪੀਲ ਪੁਲਿਸ ਲਗਾਤਾਰ ਕਾਰੋਬਾਰੀ ਮਾਲਕਾਂ ਅਤੇ ਦੱਖਣੀ ਏਸ਼ੀਆਈ ਭਾਈਚਾਰੇ ਨੂੰ ਨਿਸ਼ਾਨਾ ਬਣਾਉਣ ਵਾਲੇ ਮੁਲਜ਼ਮਾਂ ਤੇ ਕਾਰਵਾਈਆਂ ਕਰ ਰਹੀ ਹੈ। ਮੁਲਜ਼ਮਾਂ ਵੱਲੋਂ ਫੋਨ ਜਾਂ ਮੈਸੇਜ ਰਾਹੀਂ ਲੋਕਾਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਤੇ ਕਈ ਵਾਰ ਪੈਸਿਆਂ ਦੀ ਵੀ ਮੰਗ ਕੀਤੀ ਜਾਂਦੀ ਹੈ। ਇਸੇ ਕਾਰਵਾਈ ਦੇ ਚੱਲਦਿਆਂ ਪੀਲ ਪੁਲਿਸ ਦੀ ਐਕਸਟੋਰਸ਼ਨ ਇਨਵੈਸਟੀਗੇਟਿਵ ਟਾਸਕ ਫੋਰਸ ਦੇ ਜਾਂਚਕਰਤਾਵਾਂ ਨੇ ਇੱਕ ਹੋਰ ਗ੍ਰਿਫਤਾਰੀ ਕੀਤੀ ਹੈ, ਜਿਸ ਵਜੋਂ ਬਰੈਂਪਟਨ ਦੇ ਰਹਿਣ ਵਾਲੇ ਭਾਰਤੀ ਮੂਲ ਦੇ ਵਿਅਕਤੀ ਤੇ ਜ਼ਬਰੀ ਵਸੂਲੀ ਦੇ ਦੋਸ਼ ਲਗਾਏ ਗਏ ਨੇ। ਐਕਸਟੋਰਸ਼ਨ ਇਨਵੈਸਟੀਗੇਟਿਵ ਟਾਸਕ ਫੋਰਸ ਦੇ ਜਾਂਚਕਰਤਾਵਾਂ ਨੇ ਪੀਲ ਵਿੱਚ ਕਥਿਤ ਜ਼ਬਰਦਸਤੀ ਦੀਆਂ ਘਟਨਾਵਾਂ ਤੋਂ ਬਾਅਦ ਇੱਕ ਹੋਰ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਉਸ ਉੱਤੇ ਦੋਸ਼ ਲਗਾਏ ਨੇ। ਐਕਸਟੋਰਸ਼ਨ ਇਨਵੈਸਟੀਗੇਟਿਵ ਟਾਸਕ ਫੋਰਸ ਨੇ ਇਸ ਸਾਲ ਗਿਆਰਾਂ ਫਰਵਰੀ ਨੂੰ ਇਲਜ਼ਾਮਾਂ ਦੀ ਜਾਂਚ ਸ਼ੁਰੂ ਕੀਤੀ ਸੀ। ਦੋਸ਼ ਸਨ ਕਿ ਬਰੈਂਪਟਨ ਦੇ ਇੱਕ ਕਾਰੋਬਾਰੀ ਮਾਲਕ ਦੇ ਇੱਕ ਸਾਬਕਾ ਕਰਮਚਾਰੀ ਨੇ ਮਾਲਕ ਅਤੇ ਉਹਨਾਂ ਦੇ ਪਰਿਵਾਰ ਅਤੇ ਸਟਾਫ ਨੂੰ ਹਿੰਸਕ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਨੇ। ਮਾਲਕ ਨੂੰ ਕੰਮ ਬੰਦ ਕਰਨ ਲਈ ਧਮਕੀਆਂ ਦਿੱਤੀਆਂ ਗਈਆਂ। ਜਾਣਕਾਰੀ ਮੁਤਾਬਿਕ ਮੁਲਜ਼ਮਾਂ ਨੇ ਦਾਅਵਾ ਕੀਤਾ ਕਿ ਉਹਨਾਂ ਦੇ ਕਈ ਲੋਕਾਂ ਨਾਲ ਸੰਬੰਧ ਨੇ ਜੋ ਪੀੜਤ ਨੂੰ ਆਪਣਾ ਕਾਰੋਬਾਰ ਬੰਦ ਕਰਨ ਲਈ ਮਜਬੂਰ ਕਰਨਗੇ। ਧਮਕੀਆਂ ਫੋਨ ਕਾਲਾਂ ਅਤੇ ਟੈਕਸਟ ਸੁਨੇਹਿਆਂ ਰਾਹੀਂ ਦਿੱਤੀਆਂ ਗਈਆਂ ਸਨ। ਐਕਸਟੋਰਸ਼ਨ ਇਨਵੈਸਟੀਗੇਟਿਵ ਟਾਸਕ ਫੋਰਸ ਨੇ ਜਲਦੀ ਹੀ ਦੋਸ਼ੀ ਦੀ ਪਛਾਣ ਕਰ ਲਈ ਅਤੇ ਫਰਵਰੀ ਬਾਰਾਂ ਨੂੰ ਉਸ ਨੂੰ ਹੈਮਿਲਟਨ ਸ਼ਹਿਰ ਵਿੱਚ ਗ੍ਰਿਫਤਾਰ ਕਰ ਲਿਆ। ਬਰੈਂਪਟਨ ਦੇ ਰਹਿਣ ਵਾਲੇ ਤੇਤੀ ਸਾਲਾਂ ਹਿਤੇਸ਼ ਬਾਂਸਲ ਤੇ ਜ਼ਬਰੀ ਵਸੂਲੀ ਦੇ ਤਿੰਨ ਦੋਸ਼ ਲਾਏ ਗਏ ਨੇ। ਉਸ ਨੂੰ ਬਰੈਂਪਟਨ ਦੀ ਓਨਟਾਰੀਓ ਕੋਰਟ ਆਫ ਜਸਟਿਸ ਵਿੱਚ ਜ਼ਮਾਨਤ ਦੀ ਸੁਣਵਾਈ ਦੌਰਾਨ ਹਿਰਾਸਤ ਵਿੱਚ ਰੱਖਿਆ ਗਿਆ ਸੀ। ਪੁਲਿਸ ਇਨ੍ਹਾਂ ਅਪਰਾਧਾਂ ਸੰਬੰਧੀ ਜਾਣਕਾਰੀ ਰੱਖਣ ਵਾਲੇ ਜਾਂ ਇਨ੍ਹਾਂ ਅਪਰਾਧਾਂ ਦੇ ਸ਼ਿਕਾਰ ਹੋਣ ਵਾਲੇ ਕਿਸੇ ਵੀ ਵਿਅਕਤੀ ਨੂੰ ਐਕਸਟੋਰਸ਼ਨ ਇਨਵੈਸਟੀਗੇਟਿਵ ਟਾਸਕ ਫੋਰਸ ਨਾਲ ਸੰਪਰਕ ਕਰਨ ਲਈ ਅਪੀਲ ਕਰਦੀ ਏ। ਇਸ ਤੋਂ ਇਲਾਵਾ ਪੀਲ ਕ੍ਰਾਈਮ ਸਟਾਪਰਸ ਨੂੰ ਕਾਲ ਕਰਕੇ ਵੀ ਗੁਮਨਾਮ ਤੌਰ ਤੇ ਜਾਣਕਾਰੀ ਦਿੱਤੀ ਜਾ ਸਕਦੀ ਏ। ਕੈਨੇਡਾ ਵਿੱਚ ਪਨਾਹ ਮੰਗਣ ਵਾਲਿਆਂ ਦੀ ਗਿਣਤੀ ਵਿੱਚ ਪਿਛਲੇ ਸਾਲਾਂ ਤੋਂ ਲਗਾਤਾਰ ਵਾਧਾ ਦੇਖਣ ਨੂੰ ਮਿਲਿਆ ਹੈ, ਜਿਸ ਦੇ ਚੱਲਦਿਆਂ ਕਿਊਬਿਕ ਦੀ ਸਰਕਾਰ ਨੇ ਫੈਡਰਲ ਸਰਕਾਰ ਨੂੰ ਇੱਕ ਬਿਲੀਅਨ ਡਾਲਰ ਦੀ ਅਦਾਇਗੀ ਕਰਨ ਲਈ ਆਖਿਆ ਹੈ। ਕਿਊਬਿਕ ਸਰਕਾਰ ਮੁਤਾਬਕ ਇਹ ਉਹ ਰਕਮ ਹੈ ਜੋ ਪਨਾਹ ਮੰਗਣ ਵਾਲਿਆਂ ਲਈ ਖਰਚੀ ਗਈ ਸੀ। ਕੈਨੇਡਾ ਵਿੱਚ ਪਨਾਹ ਮੰਗਣ ਵਾਲਿਆਂ ਲਈ ਆਉਣ ਵਾਲੇ ਲੋਕਾਂ ਦੀ ਸਭ ਤੋਂ ਵੱਧ ਗਿਣਤੀ ਕਿਊਬਿਕ ਵਿੱਚ ਵੇਖੀ ਗਈ ਹੈ, ਜਿਸ ਦੇ ਚੱਲਦਿਆਂ ਸਿੱਖਿਆ ਅਤੇ ਹੋਰ ਸਹੂਲਤਾਂ ਨੂੰ ਲੈ ਕੇ ਮੰਤਰੀਆਂ ਦੀਆਂ ਚਿੰਤਾਵਾਂ ਵੀ ਵਧੀਆਂ ਹੋਈਆਂ ਨੇ। ਕਿਊਬਿਕ ਸਰਕਾਰ ਨੇ ਆਟਵਾ ਕੋਲੋਂ ਇੱਕ ਬਿਲੀਅਨ ਡਾਲਰ ਦੀ ਅਦਾਇਗੀ ਦੀ ਮੰਗ ਕੀਤੀ ਹੈ। ਪ੍ਰੋਵਿੰਸ ਮੁਤਾਬਿਕ ਇਹ ਰਕਮ ਪਨਾਹ ਮੰਗਣ ਵਾਲਿਆਂ ਦੀ ਵਧ ਰਹੀ ਗਿਣਤੀ ਦਾ ਸਵਾਗਤ ਕਰਨ ਲਈ ਖਰਚ ਕੀਤੀ ਗਈ ਹੈ। ਇੱਕ ਪ੍ਰੈਸ ਕਾਨਫਰੰਸ ਦੌਰਾਨ ਇਮੀਗ੍ਰੇਸ਼ਨ ਮੰਤਰੀ ਕ੍ਰਿਸਟੀਨ ਫਰੇਚੇਰ, ਸਿੱਖਿਆ ਮੰਤਰੀ ਬਰਨਾਰਡ ਡਰੈਨਵਿਲ, ਸਮਾਜਿਕ ਏਕਤਾ ਮੰਤਰੀ ਸ਼ੈਂਟਨ ਰੋਲਿਓ ਅਤੇ ਕੈਨੇਡੀਅਨ ਰਿਲੇਸ਼ਨਜ਼ ਮੰਤਰੀ ਜੀਨ ਫ੍ਰੈਂਕੋਇਸ ਰੋਬਰਗ ਨੇ ਕਿਹਾ ਕਿ ਨਵੇਂ ਆਉਣ ਵਾਲੇ ਲੋਕਾਂ ਵਿੱਚ ਵਾਧਾ ਕਿਊਬਿਕ ਦੇ ਸਿੱਖਿਆ ਨੈਟਵਰਕ ਅਤੇ ਸਮਾਜਿਕ ਸੇਵਾਵਾਂ ਲਈ ਜਲਦੀ ਹੀ ਅਸਮਰੱਥ ਹੋ ਸਕਦਾ ਹੈ।
ਪ੍ਰੋਵਿੰਸ ਦਾ ਕਹਿਣਾ ਹੈ ਕਿ ਉਸਨੇ ਪ੍ਰਵਾਸੀਆਂ ਦੀ ਸਹਾਇਤਾ ਲਈ ਸਮਾਜਿਕ ਸੇਵਾਵਾਂ ਤੇ ਦੋ ਹਜ਼ਾਰ ਤੇਈ ਵਿੱਚ ਪੰਜ ਸੌ ਛਿਹੱਤਰ ਪੁਆਇੰਟ ਨੌਂ ਮਿਲੀਅਨ ਡਾਲਰ ਖਰਚ ਕੀਤੇ। ਇਕੱਤੀ ਦਸੰਬਰ ਤੱਕ ਮੌਜੂਦਾ ਸਮੇਂ ਵਿੱਚ ਕੈਨੇਡਾ ਵਿੱਚ ਰਹਿ ਰਹੇ ਸ਼ਰਨ ਮੰਗਣ ਵਾਲਿਆਂ ਵਿੱਚੋਂ ਪਚਵੰਜਾ ਪ੍ਰਤੀਸ਼ਤ ਲੋਕ ਕਿਊਬਿਕ ਵਿੱਚ ਰਹਿ ਰਹੇ ਨੇ। ਫਰੇਚੇਟ ਨੇ ਕਿਹਾ, ਇਹ ਪੂਰੀ ਤਰ੍ਹਾਂ ਗੈਰ ਵਾਜਬ ਹੈ। ਸ਼ਰਨਾਰਥੀਆਂ ਨੂੰ ਸੇਵਾਵਾਂ ਪ੍ਰਦਾਨ ਕਰਨ ਦੀ ਸਾਡੀ ਸਮਰੱਥਾ ਦੀ ਸੀਮਾ ਹੈ। ਪ੍ਰੋਵਿੰਸ ਫੈਡਰਲ ਸਰਕਾਰ ਨੂੰ ਕੈਨੇਡਾ ਭਰ ਵਿੱਚ ਸ਼ਰਨ ਮੰਗਣ ਵਾਲਿਆਂ ਨੂੰ ਹੋਰ ਬਰਾਬਰੀ ਨਾਲ ਤਬਦੀਲ ਕਰਨ ਅਤੇ ਕੈਨੇਡੀਅਨ ਵੀਜ਼ਾ ਨੀਤੀਆਂ ਨੂੰ ਸਖਤ ਕਰਕੇ ਦੇਸ਼ ਵਿੱਚ ਦਾਖਲ ਹੋਣ ਵਾਲੇ ਪਨਾਹ ਮੰਗਣ ਵਾਲਿਆਂ ਦੀ ਆਮਦ ਨੂੰ ਹੌਲੀ ਕਰਨ ਲਈ ਕਹਿ ਰਿਹਾ ਹੈ। ਕਿਊਬਿਕ ਦਾ ਕਹਿਣਾ ਹੈ ਕਿ ਦੋ ਹਜ਼ਾਰ ਬਾਈ ਅਤੇ ਦੋ ਹਜ਼ਾਰ ਤੇਈ ਦੇ ਵਿਚਾਲੇ ਪਨਾਹ ਮੰਗਣ ਵਾਲਿਆਂ ਲਈ ਆਖਰੀ ਸਹਾਇਕ ਵਿੱਤੀ ਸਹਾਇਤਾ ਤੇ ਖਰਚ ਕੀਤੀ ਰਕਮ ਇੱਕ ਸੌ ਤਰੇਹਠ ਮਿਲੀਅਨ ਡਾਲਰ ਤੋਂ ਤਿੰਨ ਸੌ ਸੱਤਰ ਮਿਲੀਅਨ ਡਾਲਰ ਹੋ ਗਈ, ਜੋ ਇੱਕ ਸੌ ਸਤਾਈ ਪ੍ਰਤੀਸ਼ਤ ਦਾ ਵਾਧਾ ਹੈ। ਜਨਵਰੀ ਵਿੱਚ ਕਿਊਬਿਕ ਨੇ ਕਿਹਾ ਸੀ ਕਿ ਉਸਨੇ ਸਮਾਜਿਕ ਸਹਾਇਤਾ ਲਈ ਬੇਨਤੀਆਂ ਦੀ ਗਿਣਤੀ ਵਿੱਚ ਇੱਕ ਵਾਧਾ ਦਰਜ ਕੀਤਾ ਹੈ, ਜਿਸ ਦਾ ਕਾਰਨ ਸ਼ਰਨ ਮੰਗਣ ਵਾਲਿਆਂ ਵਿੱਚ ਵਾਧਾ ਹੋਣਾ ਹੈ। ਫੈਡਰਲ ਸਰਕਾਰ ਨੇ ਪ੍ਰਵਾਸੀਆਂ ਨੂੰ ਘਰ ਦੇਣ ਲਈ ਇੱਕ ਪ੍ਰੋਗਰਾਮ ਦਾ ਸਮਰਥਨ ਕਰਨ ਲਈ ਤਿੰਨ ਹਫ਼ਤੇ ਪਹਿਲਾਂ ਕਿਊਬਿਕ ਨੂੰ ਸੌ ਮਿਲੀਅਨ ਡਾਲਰ ਟ੍ਰਾਂਸਫਰ ਕੀਤੇ ਸਨ, ਪਰ ਫ੍ਰੈਚੇਟ ਨੇ ਕਿਹਾ ਕਿ ਇਹ ਸਪਸ਼ਟ ਤੌਰ ਤੇ ਨਾ ਕਾਫੀ ਏ। ਭਾਵੇਂ ਫੈਡਰਲ ਸਰਕਾਰ ਕਿਊਬਿਕ ਦੀ ਅਦਾਇਗੀ ਕਰਦੀ ਏ, ਮੰਤਰੀਆਂ ਦਾ ਕਹਿਣਾ ਹੈ ਕਿ ਪੈਸਾ ਸਮੱਸਿਆ ਦੀ ਜੜ੍ਹ ਨੂੰ ਹੱਲ ਨਹੀਂ ਕਰੇਗਾ। ਹਾਲਾਂਕਿ ਕਿਊਬਿਕ ਨਾਬਾਲਗ ਸ਼ਰਨ ਮੰਗਣ ਵਾਲਿਆਂ ਨੂੰ ਹਦਾਇਤ ਦੇਣ ਲਈ ਜ਼ਿੰਮੇਵਾਰ ਏ। ਸਿੱਖਿਆ ਮੰਤਰੀ ਦਾ ਕਹਿਣਾ ਹੈ ਕਿ ਸੂਬਾ ਇੱਕ ਬ੍ਰੇਕਿੰਗ ਪੁਆਇੰਟ ਤੇ ਪਹੁੰਚ ਰਿਹਾ ਹੈ, ਜਿੱਥੇ ਇਹ ਇਸ ਸੰਭਾਵਨਾ ਤੋਂ ਇਨਕਾਰ ਨਹੀਂ ਕਰ ਸਕਦਾ ਕਿ ਉਹਨਾਂ ਨੂੰ ਸਿੱਖਿਆ ਦੇਣਾ ਅਸੰਭਵ ਹੋਵੇਗਾ। ਡਰੈਨਵਿਲ ਨੇ ਕਿਹਾ ਕਿ ਕਿਊਬਿਕ ਵਿੱਚ ਨਵੇਂ ਆਉਣ ਵਾਲਿਆਂ ਲਈ ਬਾਰਾਂ ਸੌ ਫ੍ਰੈਂਚ ਭਾਸ਼ਾ ਦੀਆਂ ਕਲਾਸਾਂ ਹਨ, ਜੋ ਕਿ ਬਵੰਜਾ ਐਲੀਮੈਂਟਰੀ ਸਕੂਲਾਂ ਦੇ ਬਰਾਬਰ ਨੇ। ਮੌਂਟਰੀਅਲ ਦੇ ਫ੍ਰੈਂਚ ਸਕੂਲ ਸੇਵਾ ਕੇਂਦਰ ਨੂੰ ਹਰ ਹਫ਼ਤੇ ਅੱਸੀ ਨਵੀਆਂ ਰਜਿਸਟ੍ਰੇਸ਼ਨਾਂ ਮਿਲ ਰਹੀਆਂ ਨੇ। ਇਸ ਦਰ ਤੇ ਪ੍ਰਾਂਤ ਨੂੰ ਸਕੂਲੀ ਸਾਲ ਦੇ ਅੰਤ ਤੱਕ ਤਿੰਨ ਤੋਂ ਚਾਰ ਨਵੇਂ ਐਲੀਮੈਂਟਰੀ ਸਕੂਲ ਖੋਲ੍ਹਣ ਦੀ ਜ਼ਰੂਰਤ ਹੋਵੇਗੀ, ਤਾਂ ਜੋ ਨੌਜਵਾਨ ਪਨਾਹ ਮੰਗਣ ਵਾਲਿਆਂ ਨੂੰ ਫ੍ਰੈਂਚ ਸਿਖਾਈ ਜਾ ਸਕੇ। ਜ਼ਿਕਰਯੋਗ ਹੈ ਕਿ ਬੀਤੇ ਦਿਨੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਵੈਨਕੂਵਰ ਵਿੱਚ ਇੱਕ ਨਿਊਜ਼ ਕਾਨਫਰੰਸ ਵਿੱਚ ਕਿਹਾ ਸੀ ਕਿ ਫੈਡਰਲ ਸਰਕਾਰ ਮੰਨਦੀ ਏ ਕਿ ਕਿਊਬਿਕਰਜ਼ ਸ਼ਰਨ ਮੰਗਣ ਵਾਲਿਆਂ ਦਾ ਖੁੱਲ੍ਹੇ ਦਿਲ ਨਾਲ ਸਵਾਗਤ ਕਰ ਰਹੇ ਨੇ। ਟਰੂਡੋ ਨੇ ਇਹ ਵੀ ਕਿਹਾ ਸੀ ਕਿ ਫੈਡਰਲ ਸਰਕਾਰ ਲੱਖਾਂ ਡਾਲਰਾਂ ਰਾਹੀਂ ਮਦਦ ਕਰ ਰਹੀ ਹੈ ਅਤੇ ਸਰਕਾਰ ਕਿਊਬਿਕ ਨਾਲ ਹੱਥ ਮਿਲਾ ਕੇ ਕੰਮ ਕਰਨਾ ਜਾਰੀ ਰੱਖੇਗੀ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਸਰਕਾਰ ਸਹੀ ਤਰੀਕੇ ਨਾਲ ਅੱਗੇ ਵਧ ਰਹੀ ਹੈ। ਬੁਲਟਨ 'ਚ ਵੇਲਾ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ, ਮਿਲਦੇ ਹਾਂ ਇਸ ਬ੍ਰੇਕ ਤੋਂ ਬਾਅਦ।
ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਵਧਦੇ ਹਾਂ ਅਗਲੀ ਖਬਰ ਵੱਲ। ਅਲਬਰਟਾ ਸਰਕਾਰ ਸੌ ਨਵੇਂ ਫਾਇਰ ਫਾਈਟਰਾਂ ਨੂੰ ਨਿਯੁਕਤ ਕਰਨ ਜਾ ਰਹੀ ਹੈ। ਇਹ ਜਾਣਕਾਰੀ ਅਲਬਰਟਾ ਦੇ ਜੰਗਲਾਤ, ਪਾਰਕ ਅਤੇ ਸੈਰ ਸਪਾਟਾ ਮੰਤਰੀ ਟੌਡ ਲੇਵੋਨ ਵੱਲੋਂ ਸਾਂਝੀ ਕੀਤੀ ਗਈ ਹੈ। ਅਲਬਰਟਾ ਦੇ ਵਾਈਟ ਕੋਟ ਵਿੱਚ ਜੰਗਲਾਤ ਮੰਤਰੀ ਨੇ ਇਸ ਸਾਲ ਦੇ ਵਾਈਲਡ ਫਾਇਰ ਸੀਜ਼ਨ ਦੀ ਜਾਣਕਾਰੀ ਦਿੱਤੀ ਤੇ ਨਾਲ ਹੀ ਇਸ ਦੇ ਨਾਲ ਨਜਿੱਠਣ ਵਾਲੇ ਉਪਾਵਾਂ ਸੰਬੰਧੀ ਵੀ ਅਪਡੇਟ ਪ੍ਰਦਾਨ ਕੀਤੀ। ਪ੍ਰੋਵਿੰਸ ਨੇ ਇਹ ਵੀ ਘੋਸ਼ਣਾ ਕੀਤੀ ਹੈ ਕਿ ਇਸ ਸਾਲ ਦਾ ਵਾਈਲਡ ਫਾਇਰ ਸੀਜ਼ਨ ਜਲਦ ਸ਼ੁਰੂ ਹੋ ਸਕਦਾ ਹੈ। ਅਲਬਰਟਾ ਸਰਕਾਰ ਇਸ ਸੀਜ਼ਨ ਵਿੱਚ ਕੰਮ ਕਰਨ ਲਈ ਵਾਧੂ ਸੌ ਫਾਇਰ ਫਾਈਟਰਾਂ ਦੀ ਨਿਯੁਕਤੀ ਕਰੇਗੀ, ਪਰ ਵਿਰੋਧੀ ਧਿਰ ਨੂੰ ਚਿੰਤਾ ਹੈ ਕਿ ਇਹ ਇਸ ਸਾਲ ਲਈ ਕਾਫੀ ਨਹੀਂ ਹੋਵੇਗਾ, ਕਿਉਂਕਿ ਬੀਤੇ ਸਾਲ ਨਾਲੋਂ ਇਸ ਸਾਲ ਵਾਈਲਡ ਫਾਇਰ ਜ਼ਿਆਦਾ ਭਿਆਨਕ ਹੋ ਸਕਦੀ ਹੈ। ਜੰਗਲਾਤ ਅਤੇ ਪਾਰਕ ਮੰਤਰੀ ਟੌਡ ਲੋਵੇਨ ਨੇ ਵਾਈਟ ਕੋਟ ਫਾਇਰ ਬੇਸ ਵਿਖੇ ਇੱਕ ਪ੍ਰੈਸ ਕਾਨਫਰੰਸ ਵਿੱਚ ਸਟਾਫਿੰਗ ਦੇ ਨਵੇਂ ਉਪਾਵਾਂ ਦੀ ਘੋਸ਼ਣਾ ਕੀਤੀ।
The first priority of Alberta's government will always be to ensure Albertans and their communities stay safe. Although last year's wildfire season ended last November, we have never stopped working to increase our understanding of the nature of wildfire and fine-tune our ability to respond. We are ready to tackle the upcoming wildfire season head-on. To better direct our resources to fight new and existing wildfires, we are declaring an early start to the twenty twenty-four wildfire season. And to help ensure we have more boots on the ground to battle wildfire this year, we have requested funding for an additional one hundred wildland firefighters in budget twenty twenty-four. I know Albertans are feeling uneasy about the risks posed to their homes, communities, and daily lives. I understand these concerns and I share them as someone whose home is near the forest and was threatened by wildfire in twenty twenty-three. So as of today, a permit is required for any burning planned in the forest protection area. This will allow Alberta's government to better manage wildfire risks and increase the level of protection in these areas, which will reduce the likelihood of new human-caused wildfires. I want to reiterate that preparations for the twenty twenty-four wildfire season have been underway for months. Alberta currently has adequate firefighters and support staff ready to respond to wildfires across our landscape, and we have secured all contracts for additional personnel. Recruitment and training are ongoing, and capacity will continue to increase as we get further into the wildfire season, ensuring we have staff we need to support sustained action and response over the coming months.
ਜ਼ਿਕਰਯੋਗ ਹੈ ਕਿ ਸੌ ਨਵੇਂ ਫਾਇਰ ਫਾਈਟਰਜ਼ ਨੂੰ ਨੌਂ ਸੌ ਕਰਮਚਾਰੀਆਂ ਦੇ ਆਮ ਦਲ ਵਿੱਚ ਸ਼ਾਮਿਲ ਕੀਤਾ ਜਾਵੇਗਾ। ਇਸ ਵਾਧੂ ਸਟਾਫ ਲਈ ਫੰਡਿੰਗ ਸੂਬਾਈ ਬਜਟ ਪਾਸ ਕਰਨ ਲਈ ਵਿਧਾਨ ਸਭਾ ਤੇ ਨਿਰਭਰ ਕਰਦੀ ਹੈ, ਜੋ ਅਗਲੇ ਹਫ਼ਤੇ ਪੇਸ਼ ਕੀਤਾ ਜਾਵੇਗਾ। ਸੂਬੇ ਵਿੱਚ ਇਸ ਵੇਲੇ ਚੁਰੰਜਾ ਸਰਗਰਮ ਵਾਈਲਡ ਫਾਇਰਸ ਨੇ।
ਤੇ ਉਧਰ ਵਿਨੀਪੈਗ ਦੇ ਡਰਾਈਵਰਾਂ ਨਾਲ ਜੁੜੀ ਇੱਕ ਅਹਿਮ ਜਾਣਕਾਰੀ ਸਾਹਮਣੇ ਆਈ ਹੈ। ਦਰਅਸਲ ਵਿਨੀਪੈਗ ਸਰਕਾਰ ਨੇ ਉਹਨਾਂ ਡਰਾਈਵਰਾਂ ਤੇ ਸ਼ਿਕੰਜਾ ਕੱਸਣਾ ਸ਼ੁਰੂ ਕਰ ਦਿੱਤਾ ਹੈ ਜਿਨ੍ਹਾਂ ਨੇ ਹਜੇ ਤੱਕ ਪਾਰਕਿੰਗ ਟਿਕਟਾਂ ਦੀ ਅਦਾਇਗੀ ਨਹੀਂ ਕੀਤੀ। ਇਹਨਾਂ ਵਿੱਚ ਕਈ ਲੋਕ ਤਾਂ ਅਜਿਹੇ ਨੇ ਜਿਨ੍ਹਾਂ ਤੇ ਤਿੰਨ ਤੋਂ ਵੱਧ ਬਕਾਇਆ ਟਿਕਟਾਂ ਦੀ ਅਦਾਇਗੀ ਨਾ ਕਰਨ ਦੇ ਦੋਸ਼ ਨੇ। ਸਿਟੀ ਆਪਣੀ ਨਵੀਂ ਨੀਤੀ ਦੇ ਤਹਿਤ ਵਾਹਨ ਨੂੰ ਟੋ ਕਰਨਾ ਸ਼ੁਰੂ ਕਰ ਰਹੀ ਹੈ। ਸਿਟੀ ਆਫ ਵਿਨੀਪੈਗ ਬਿਨਾਂ ਅਦਾਇਗੀ ਪਾਰਕਿੰਗ ਟਿਕਟਾਂ ਵਾਲੇ ਡਰਾਈਵਰਾਂ ਤੇ ਸ਼ਿਕੰਜਾ ਕੱਸ ਰਹੀ ਹੈ। ਇੱਕ ਬੁਲਾਰੇ ਦੇ ਅਨੁਸਾਰ ਤਿੰਨ ਜਾਂ ਇਸ ਤੋਂ ਵੱਧ ਬਕਾਇਆ ਟਿਕਟਾਂ ਵਾਲੇ ਸੱਤ ਹਜ਼ਾਰ ਦੋ ਸੌ ਚਾਰ ਲੋਕ ਨੇ। ਇਹ ਤਿੰਨ ਪੁਆਇੰਟ ਦੋ ਮਿਲੀਅਨ ਡਾਲਰ ਬਕਾਇਆ ਦੇ ਬਰਾਬਰ ਨੇ। ਪਬਲਿਕ ਵਰਕਸ ਕਮੇਟੀ ਦੇ ਚੇਅਰ ਨੇ ਕਿਹਾ, ਸ਼ਹਿਰ ਕੋਲ ਪਾਰਕਿੰਗ ਟਿਕਟਾਂ ਲਈ ਕਿਸੇ ਵੀ ਸਮੇਂ ਲਗਭਗ ਗਿਆਰਾਂ ਮਿਲੀਅਨ ਡਾਲਰ ਤੋਂ ਬਾਰਾਂ ਮਿਲੀਅਨ ਡਾਲਰ ਨੇ। ਇਹ ਇੱਕ ਸਮੱਸਿਆ ਹੈ। ਖਰਚਿਆਂ ਨੂੰ ਰੋਕਣ ਵਿੱਚ ਮਦਦ ਕਰਨ ਲਈ ਸ਼ਹਿਰ ਨੇ ਪੰਦਰਾਂ ਫਰਵਰੀ ਨੂੰ ਇੱਕ ਨਵਾਂ ਪ੍ਰੋਗਰਾਮ ਸ਼ੁਰੂ ਕੀਤਾ ਜੋ ਆਵਰਤੀ ਅਪਰਾਧੀਆਂ ਨੂੰ ਨਿਸ਼ਾਨਾ ਬਣਾਉਂਦਾ ਹੈ। ਨਵੀਂ ਨੀਤੀ ਦੇ ਤਹਿਤ ਜੇਕਰ ਤੁਹਾਡੇ ਕੋਲ ਤਿੰਨ ਜਾਂ ਇਸ ਤੋਂ ਵੱਧ ਅਦਾਇਗੀਸ਼ੁਦਾ ਪਾਰਕਿੰਗ ਟਿਕਟਾਂ ਨੇ ਅਤੇ ਵਾਹਨ ਗੈਰ ਕਾਨੂੰਨੀ ਤੌਰ ਤੇ ਪਾਰਕ ਕੀਤਾ ਗਿਆ ਹੈ, ਤਾਂ ਸਿਟੀ ਤੁਹਾਡੇ ਵਾਹਨ ਨੂੰ ਟੋ ਕਰ ਸਕਦੀ ਹੈ। ਕਾਰ ਵਾਪਸ ਲੈਣ ਲਈ ਟੋਇੰਗ ਫੀਸ ਅਤੇ ਗੈਰ ਕਾਨੂੰਨੀ ਪਾਰਕਿੰਗ ਜੁਰਮਾਨੇ ਦਾ ਭੁਗਤਾਨ ਕਰਨਾ ਪਵੇਗਾ, ਪਰ ਬਕਾਇਆ ਟਿਕਟਾਂ ਦਾ ਨਹੀਂ। ਚੇਅਰ ਨੇ ਕਿਹਾ, ਇਸ ਸਮੇਂ ਸਿਟੀ ਟੈਕਸ ਬਿੱਲ ਤੇ ਪਾਰਕਿੰਗ ਟਿਕਟ ਦੇ ਪੈਸੇ ਨਹੀਂ ਪਾ ਸਕਦਾ। ਚੇਅਰ ਦੇ ਅਨੁਸਾਰ ਸਿਟੀ ਲੋਕਾਂ ਦੇ ਪ੍ਰਾਪਰਟੀ ਟੈਕਸਾਂ ਵਿੱਚ ਜੁਰਮਾਨੇ ਨੂੰ ਸ਼ਾਮਿਲ ਕਰਨ ਦਾ ਤਰੀਕਾ ਲੱਭਣ ਲਈ ਸੂਬੇ ਦੇ ਨਾਲ ਕੰਮ ਕਰ ਰਿਹਾ ਹੈ। ਸੂਬਾਈ ਸਰਕਾਰ ਦਾ ਜਵਾਬ ਜਾਣਨ ਲਈ ਉਹਨਾਂ ਤੱਕ ਪਹੁੰਚ ਕੀਤੀ ਗਈ, ਪਰ ਉਹਨਾਂ ਕਿਹਾ ਕਿ ਇਸ ਕੋਲ ਕਹਿਣ ਲਈ ਕੁਝ ਨਹੀਂ ਹੈ ਕਿਉਂਕਿ ਪ੍ਰੋਗਰਾਮ ਸ਼ਹਿਰ ਦਾ ਉਪ ਨਿਯਮ ਹੈ। ਇੱਕ ਮਾਹਿਰ ਨੇ ਕਿਹਾ, ਉਹ ਹੈਰਾਨ ਨਹੀਂ ਹੈ ਕਿ ਸ਼ਹਿਰ ਫੰਡਾਂ ਦੀ ਪੂਰਤੀ ਲਈ ਇਹ ਰਸਤਾ ਅਪਣਾ ਰਿਹਾ ਹੈ। ਵਿਨੀਪੈਗ ਯੂਨੀਵਰਸਿਟੀ ਦੇ ਸ਼ਹਿਰੀ ਭੂਗੋਲ ਦੇ ਪ੍ਰੋਫੈਸਰ ਜੀਨੋ ਡਿਸਟਾਸੀਓ ਨੇ ਕਿਹਾ, ਜਦੋਂ ਸਾਡੇ ਕੋਲ ਅਜਿਹੀ ਸਥਿਤੀ ਹੁੰਦੀ ਹੈ ਜਿੱਥੇ ਤੁਹਾਡੇ ਕੋਲ ਟਿਕਟਾਂ ਦਾ ਭੁਗਤਾਨ ਨਾ ਕਰਨ ਵਾਲੇ ਲੋਕਾਂ ਦੀ ਉੱਚ ਪ੍ਰਤੀਸ਼ਤਤਾ ਹੁੰਦੀ ਹੈ, ਤਾਂ ਸਾਨੂੰ ਉਹਨਾਂ ਨੂੰ ਇਕੱਠਾ ਕਰਨ ਦਾ ਤਰੀਕਾ ਲੱਭਣਾ ਪੈਂਦਾ ਹੈ। ਪਰ ਡਿਸਟਾਸੀਓ ਨੇ ਨੋਟ ਕੀਤਾ ਕਿ ਘੱਟ ਆਮਦਨ ਵਾਲੇ ਲੋਕਾਂ ਲਈ ਕੁਝ ਹੋਣਾ ਚਾਹੀਦਾ ਹੈ ਜਿਨ੍ਹਾਂ ਨੂੰ ਆਪਣੀ ਕਾਰ ਦੀ ਜ਼ਰੂਰਤ ਹੈ ਪਰ ਟੋਇੰਗ ਫੀਸ ਦਾ ਭੁਗਤਾਨ ਨਹੀਂ ਕਰ ਸਕਦੇ। ਮੈਨੀਟੋਬਾ ਪਬਲਿਕ ਇੰਸ਼ੋਰੈਂਸ ਦੇ ਬੁਲਾਰੇ ਨੇ ਕਿਹਾ ਕਿ ਸੂਬਾਈ ਅਪਰਾਧ ਐਕਟ ਸ਼ਹਿਰ ਦੇ ਨਵੇਂ ਪ੍ਰੋਗਰਾਮ ਨਾਲ ਸੰਬੰਧਿਤ ਕਿਸੇ ਵੀ ਕੇਸ ਵਿੱਚ ਲਾਗੂ ਨਹੀਂ ਹੋਵੇਗਾ। ਇਸ ਲਈ ਡਰਾਈਵਰਜ਼ ਲਾਇਸੈਂਸ ਜਾਂ ਵਾਹਨ ਰਜਿਸਟ੍ਰੇਸ਼ਨਾਂ ਤੇ ਕੋਈ ਅਸਰ ਨਹੀਂ ਪਵੇਗਾ। ਚੇਅਰ ਨੇ ਕਿਹਾ ਹੈ ਕਿ ਸਿਟੀ ਸਿਰਫ ਇਹ ਚਾਹੁੰਦੀ ਹੈ ਕਿ ਲੋਕ ਆਪਣੀਆਂ ਟਿਕਟਾਂ ਦਾ ਭੁਗਤਾਨ ਕਰਨ। ਸਿਟੀ ਨੇ ਕਿਹਾ ਹੈ ਕਿਉਂਕਿ ਜਨਵਰੀ ਦੇ ਸ਼ੁਰੂ ਵਿੱਚ ਤਿੰਨ ਜਾਂ ਇਸ ਤੋਂ ਵੱਧ ਅਦਾਇਗੀਸ਼ੁਦਾ ਟਿਕਟਾਂ ਵਾਲੇ ਲੋਕਾਂ ਨੂੰ ਨੋਟਿਸ ਭੇਜੇ ਗਏ ਸਨ, ਛੇ ਸੌ ਤੋਂ ਵੱਧ ਲੋਕਾਂ ਨੇ ਭੁਗਤਾਨ ਕੀਤਾ ਹੈ, ਜੋ ਕਿ ਇੱਕ ਲੱਖ ਉਣੱਤਰ ਹਜ਼ਾਰ ਡਾਲਰ ਦੇ ਸੰਯੁਕਤ ਮੁੱਲ ਨੂੰ ਜੋੜਦਾ ਹੈ।
ਟੋਰਾਂਟੋ ਦਾ ਬੈਟਰ ਲਿਵਿੰਗ ਸੈਂਟਰ ਪੰਦਰਾਂ ਮਾਰਚ ਤੱਕ ਬੰਦ ਹੋ ਜਾਵੇਗਾ ਤੇ ਉੱਥੇ ਰਹਿਣ ਵਾਲੇ ਤਿੰਨ ਸੌ ਲੋਕਾਂ ਨੂੰ ਵਿਕਲਪਕ ਆਸਰਾ ਦਿੱਤਾ ਜਾਵੇਗਾ। ਸਿਟੀ ਇਹਨਾਂ ਸੈਂਟਰਾਂ ਵਿੱਚ ਰਹਿ ਰਹੇ ਸੈਂਕੜੇ ਲੋਕਾਂ ਲਈ ਹੋਰ ਆਸਰੇ ਲੱਭ ਰਹੀ ਹੈ। ਸੈਂਟਰ ਦੀ ਸ਼ੁਰੂਆਤ ਬੇਘਰੇ ਲੋਕਾਂ ਨੂੰ ਆਸਰਾ ਦੇਣ ਦੇ ਪੱਖੋਂ ਕੀਤੀ ਗਈ ਸੀ, ਪਰ ਇਸ ਦੇ ਬੰਦ ਹੋਣ ਨਾਲ ਇੱਥੇ ਰਹਿ ਰਹੇ ਲੋਕਾਂ ਦੀਆਂ ਚਿੰਤਾਵਾਂ ਵੱਧ ਗਈਆਂ ਨੇ। ਹਾਲਾਂਕਿ ਉਹਨਾਂ ਨੂੰ ਹੋਰ ਜਗ੍ਹਾਵਾਂ ਤੇ ਸ਼ਿਫਟ ਕਰਨ ਬਾਰੇ ਵੀ ਸਿਟੀ ਕੰਮ ਕਰ ਰਹੀ ਹੈ। ਸਰਦੀਆਂ ਵਿੱਚ ਬੇਘਰੇ ਲੋਕਾਂ ਲਈ ਇਹ ਆਸਰਾ ਫਾਇਦੇਮੰਦ ਸਾਬਿਤ ਹੋਇਆ ਸੀ, ਪਰ ਹੁਣ ਇਹ ਜਲਦ ਬੰਦ ਹੋਣ ਜਾ ਰਿਹਾ ਹੈ। ਐਗਜ਼ੀਬਿਸ਼ਨ ਪਲੇਸ ਦੇ ਆਧਾਰ ਤੇ ਇੱਕ ਅਸਥਾਈ ਸਰਦੀਆਂ ਦੇ ਰਾਹਤ ਕੇਂਦਰ ਵਿੱਚ ਪਨਾਹ ਲੈਣ ਵਾਲੇ ਸੈਂਕੜੇ ਲੋਕਾਂ ਨੂੰ ਜਲਦੀ ਹੀ ਸੌਣ ਲਈ ਇੱਕ ਨਵੀਂ ਜਗ੍ਹਾ ਲੱਭਣੀ ਪਵੇਗੀ, ਕਿਉਂਕਿ ਸਿਟੀ ਇਮਾਰਤ ਵਿੱਚ ਕੰਮ ਬੰਦ ਕਰਨਾ ਸ਼ੁਰੂ ਕਰ ਰਹੀ ਹੈ। ਸਿਟੀ ਨੇ ਇੱਕ ਨਿਊਜ਼ ਰਿਲੀਜ਼ ਵਿੱਚ ਕਿਹਾ ਕਿ ਇਹ ਬਿਹਤਰ ਲਿਵਿੰਗ ਸੈਂਟਰ ਵਿੱਚ ਨਵੇਂ ਦਾਖਲੇ ਨੂੰ ਤੁਰੰਤ ਸਵੀਕਾਰ ਕਰਨਾ ਬੰਦ ਕਰ ਦੇਵੇਗਾ ਅਤੇ ਲੋਕਾਂ ਨੂੰ ਆਸਰਾ ਪ੍ਰਣਾਲੀ, ਹੋਟਲਾਂ ਜਾਂ ਸਥਾਈ ਰਿਹਾਇਸ਼ਾਂ ਵਿੱਚ ਹੋਰ ਸਥਾਨਾਂ ਵਿੱਚ ਤਬਦੀਲ ਕਰਨ ਲਈ ਕੰਮ ਕਰਨਾ ਸ਼ੁਰੂ ਕਰ ਦੇਵੇਗਾ। ਸਿਟੀ ਨੇ ਕਿਹਾ ਕਿ ਕੇਂਦਰ ਪੰਦਰਾਂ ਮਾਰਚ ਤੱਕ ਪੂਰੀ ਤਰ੍ਹਾਂ ਬੰਦ ਹੋ ਜਾਵੇਗਾ, ਕਿਉਂਕਿ ਐਗਜ਼ੀਬਿਸ਼ਨ ਪਲੇਸ ਨੂੰ ਇੱਕ ਹੋਰ ਬੁਕਿੰਗ ਲਈ ਸਹੂਲਤ ਦੀ ਲੋੜ ਹੈ। ਸ਼ੈਲਟਰ ਅਤੇ ਸਹਾਇਤਾ ਸੇਵਾਵਾਂ ਦੇ ਜਨਰਲ ਮੈਨੇਜਰ ਗੋਡ ਟੈਨਰ ਨੇ ਕਿਹਾ ਕਿ ਉਹਨਾਂ ਨੂੰ ਭਰੋਸਾ ਹੈ ਕਿ ਆਸਰਾ ਪ੍ਰਣਾਲੀ ਪੂਰੀ ਸਮਰੱਥਾ ਤੇ ਹੋਣ ਦੇ ਬਾਵਜੂਦ ਸ਼ਹਿਰ ਉੱਥੇ ਰਹਿ ਰਹੇ ਤਿੰਨ ਸੌ ਜਾਂ ਇਸ ਤੋਂ ਵੱਧ ਲੋਕਾਂ ਲਈ ਵਿਕਲਪਕ ਆਸਰਾ ਲੱਭਣ ਦੇ ਯੋਗ ਹੋਵੇਗਾ। ਟੈਨਰ ਨੇ ਕਿਹਾ ਕਿ ਬੈਟਰ ਲਿਵਿੰਗ ਸੈਂਟਰ ਵਿੱਚ ਹਰ ਕਿਸੇ ਨੂੰ ਕਿਸੇ ਹੋਰ ਸਥਾਨ ਤੇ ਜਾਣ ਦਾ ਵਿਕਲਪ ਦਿੱਤਾ ਜਾਵੇਗਾ, ਇਹ ਸਾਡੀ ਵਚਨਬੱਧਤਾ ਹੈ। ਹੋਮਲੈਸ ਵਕੀਲਾਂ ਦਾ ਕਹਿਣਾ ਹੈ ਕਿ ਕੇਂਦਰ ਦੇ ਬੰਦ ਹੋਣ ਨਾਲ ਆਸਰਾ ਪ੍ਰਣਾਲੀ ਤੇ ਵਾਧੂ ਦਬਾਅ ਪਏਗਾ। ਉਹ ਬੇਘਰ ਹੋਣ ਦਾ ਅਨੁਭਵ ਕਰ ਰਹੇ ਲੋਕਾਂ ਲਈ ਵਧੇਰੇ ਸਥਾਈ ਰਿਹਾਇਸ਼ੀ ਵਿਕਲਪਾਂ ਦੀ ਮੰਗ ਕਰ ਰਹੇ ਨੇ। ਬੈਟਰ ਲਿਵਿੰਗ ਸੈਂਟਰ ਨੇ ਆਸਰਾ ਬਿਸਤਰਿਆਂ ਦੀ ਉੱਚ ਮੰਗ ਨੂੰ ਪੂਰਾ ਕਰਨ ਵਿੱਚ ਮਦਦ ਲਈ ਦਸੰਬਰ ਦੇ ਅਖੀਰ ਵਿੱਚ ਆਪਣੇ ਦਰਵਾਜ਼ੇ ਖੋਲ੍ਹ ਦਿੱਤੇ ਸੀ। ਅਜਿਹਾ ਖਾਸ ਤੌਰ ਤੇ ਜਨਵਰੀ ਦੇ ਤਾਪਮਾਨ ਦੇ ਬਹੁਤ ਜ਼ਿਆਦਾ ਠੰਡੇ ਪੱਧਰਾਂ ਤੱਕ ਡਿੱਗਣ ਦੀ ਉਮੀਦ ਵਿੱਚ ਕੀਤਾ ਗਿਆ ਸੀ। ਇਵੈਂਟ ਸਪੇਸ ਅਸਲ ਵਿੱਚ ਦੋ ਸੌ ਚਾਲੀ ਲੋਕਾਂ ਨੂੰ ਪਨਾਹ ਦੇਣ ਲਈ ਸੀ, ਪਰ ਸ਼ਹਿਰ ਨੇ ਕਿਹਾ ਹੈ ਕਿ ਇਹ ਦਸੰਬਰ ਤੋਂ ਪੂਰੀ ਸਮਰੱਥਾ ਨਾਲ ਤਿੰਨ ਸੌ ਲੋਕਾਂ ਨੂੰ ਪਨਾਹ ਦੇ ਰਿਹਾ ਹੈ। ਸੈਂਟਰ ਦਾ ਉਦਘਾਟਨ ਟੋਰਾਂਟੋ ਦੀਆਂ ਸਰਦੀਆਂ ਵਿੱਚ ਬੇਘਰਿਆਂ ਲਈ ਕੀਤਾ ਗਿਆ ਸੀ, ਜੋ ਪਿਛਲੇ ਸਾਲ ਸ਼ਹਿਰ ਦੇ ਬੇਘਰ ਸ਼ੈਲਟਰਾਂ ਵਿੱਚ ਐਮਰਜੈਂਸੀ ਰਿਹਾਇਸ਼ ਦੀ ਮੰਗ ਕਰਨ ਵਾਲੇ ਹਜ਼ਾਰਾਂ ਪਨਾਹ ਮੰਗਣ ਵਾਲਿਆਂ ਅਤੇ ਸ਼ਰਨਾਰਥੀ ਦਾਅਵੇਦਾਰਾਂ ਦੇ ਵਾਧੇ ਤੋਂ ਬਾਅਦ ਖੋਲ੍ਹਿਆ ਗਿਆ ਸੀ। ਦਰਜਨਾਂ ਲੋਕ ਸੜਕਾਂ ਤੇ ਸੌ ਰਹੇ ਸਨ ਜਾਂ ਪਿਛਲੀਆਂ ਗਰਮੀਆਂ ਵਿੱਚ ਸਮਰੱਥਾ ਵਾਲੀ ਆਸਰਾ ਪ੍ਰਣਾਲੀ ਤੋਂ ਦੂਰ ਹੋਣ ਤੋਂ ਬਾਅਦ ਚਰਚਾ ਵਿੱਚ ਸਨ। ਟੈਨਰ ਨੇ ਕਿਹਾ, ਇਸ ਸਮੇਂ ਸੈਂਟਰ ਵਿੱਚ ਸੌਂ ਰਹੇ ਲਗਭਗ ਅੱਧੇ ਲੋਕ ਸ਼ਰਨਾਰਥੀ ਦਾਅਵੇਦਾਰ ਨੇ। ਉਹਨਾਂ ਨੂੰ ਹੋਰ ਸ਼ਰਨਾਰਥੀ ਦਾਅਵੇਦਾਰਾਂ ਦੇ ਨਾਲ ਫੈਡਰਲ ਸਰਕਾਰ ਦੁਆਰਾ ਫੰਡ ਕੀਤੇ ਕਿਸੇ ਹੋਰ ਓਂਟਾਰੀਓ ਸ਼ਹਿਰ ਵਿੱਚ ਇੱਕ ਹੋਟਲ ਦੇ ਕਮਰੇ ਵਿੱਚ ਜਾਣ ਦਾ ਵਿਕਲਪ ਪੇਸ਼ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਅਕਤੂਬਰ ਤੋਂ ਹੁਣ ਤੱਕ ਦੋ ਹਜ਼ਾਰ ਤੋਂ ਵੱਧ ਲੋਕਾਂ ਨੂੰ ਟੋਰਾਂਟੋ ਦੇ ਸ਼ੈਲਟਰਾਂ ਤੋਂ ਨਾਇਗਰਾ ਫਾਲਜ਼, ਵਿੰਡਸਰ ਜਾਂ ਮਿਸੀਸਾਗਾ ਵਰਗੀਆਂ ਥਾਵਾਂ ਦੇ ਹੋਟਲਾਂ ਵਿੱਚ ਭੇਜਿਆ ਗਿਆ ਹੈ।
ਕੇਂਦਰ ਵਿੱਚ ਰਹਿਣ ਵਾਲੇ ਕੁਝ ਲੋਕਾਂ ਕੋਲ ਪਚੱਤਰ ਐਲਿਜ਼ਾਬੈਥ ਸੈਂਟ ਵਿਖੇ ਇੱਕ ਡਾਊਨਟਾਊਨ ਵਾਰਮਿੰਗ ਸੈਂਟਰ ਵਿੱਚ ਜਾਣ ਦਾ ਵਿਕਲਪ ਹੋਵੇਗਾ, ਜੋ ਮਾਰਚ ਦੇ ਅੱਧ ਤੋਂ ਪੰਦਰਾਂ ਅਪ੍ਰੈਲ ਦੇ ਵਿਚਾਲੇ ਇੱਕ ਚੌਵੀ ਘੰਟੇ ਦੇ ਰਾਹਤ ਕੇਂਦਰ ਵਿੱਚ ਤਬਦੀਲ ਹੋ ਜਾਵੇਗਾ। ਉੱਥੇ ਸੱਠ ਥਾਵਾਂ ਉਪਲਬਧ ਹੋਣਗੀਆਂ। ਟੇਨਰ ਮੁਤਾਬਿਕ ਸ਼ਹਿਰ ਦੇ ਕੁਝ ਛੋਟੇ ਆਸਰਾ ਪ੍ਰੋਗਰਾਮ ਵੀ ਆਪਣੀ ਸਮਰੱਥਾ ਵਧਾਉਣ ਲਈ ਬੰਕ ਬੈੱਡਾਂ ਦੀ ਵਰਤੋਂ ਕਰਨਾ ਸ਼ੁਰੂ ਕਰ ਦੇਣਗੇ। ਉਹਨਾਂ ਕਿਹਾ ਕਿ ਅੱਜ ਤੱਕ ਸ਼ਹਿਰ ਨੇ ਸਾਹ ਦੀਆਂ ਬਿਮਾਰੀਆਂ ਨੂੰ ਫੈਲਣ ਤੋਂ ਰੋਕਣ ਲਈ ਸਾਵਧਾਨੀ ਦੇ ਤੌਰ ਤੇ ਇਨ੍ਹਾਂ ਪ੍ਰੋਗਰਾਮਾਂ ਵਿੱਚ ਬੰਕ ਬੈੱਡਸ ਦੀ ਵਰਤੋਂ ਕਰਨ ਤੋਂ ਪਰਹੇਜ਼ ਕੀਤਾ ਹੈ। ਕਮਿਊਨਿਟੀ ਵਰਕਰ ਅਤੇ ਹੋਮਲੈਸ ਐਡਵੋਕੇਟ ਨੇ ਕਿਹਾ ਕਿ ਤਿੰਨ ਸੌ ਲੋਕਾਂ ਨੂੰ ਮੁੜ ਵਸਾਉਣਾ ਵਿਘਨਕਾਰੀ ਹੋਵੇਗਾ। ਉਹਨਾਂ ਕਿਹਾ ਕਿ ਉਹ ਬੰਕ ਬੈੱਡਾਂ ਦੀ ਵਰਤੋਂ ਬਾਰੇ ਵਿਸ਼ੇਸ਼ ਤੌਰ ਤੇ ਚਿੰਤਤ ਨੇ, ਕਿਉਂਕਿ ਇਹ ਤੰਗ ਸੈਟਿੰਗਾਂ ਦਾ ਕਾਰਨ ਬਣ ਸਕਦੀ ਹੈ ਜਿੱਥੇ ਹਿੰਸਾ ਅਤੇ ਚੋਰੀ ਦਾ ਜੋਖਮ ਵੱਧ ਜਾਂਦਾ ਹੈ। ਟੇਨਰ ਮੁਤਾਬਿਕ ਸ਼ਹਿਰ ਦੀ ਰਿਹਾਇਸ਼ ਯੋਜਨਾ ਲੰਬੇ ਸਮੇਂ ਦੇ ਹੱਲਾਂ ਤੇ ਕੇਂਦਰਿਤ ਹੈ ਜੋ ਲੋਕਾਂ ਨੂੰ ਸਥਾਈ ਰਿਹਾਇਸ਼ ਪ੍ਰਦਾਨ ਕਰਦੇ ਨੇ।
ਤੇ ਹੁਣ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।